ਲਗਾਤਾਰ 2 ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਜਿੱਥੇ ਕਈ ਲੋਕਾਂ ਦੇ ਲਈ ਆਫਤ ਦਾ ਕਾਰਨ ਬਣੀ ਹੈ, ਉੱਥੇ ਹੀ ਕਿਸਾਨਾਂ ਦੇ ਲਈ ਇਹ ਲਾਹੇਵੰਦ ਸਾਬਿਤ ਹੋ ਰਹੀ ਹੈ। ਪਰੰਤੂ ਇਸੀ ਵਿਚਕਾਰ ਹੁਣ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਕਿ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ। ਹਾਲਾਂਕਿ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਦੀ ਖਬਰ ਤਾਂ ਸਾਹਮਣੇ ਨਹੀਂ ਆਈ ਹੈ, ਪਰੰਤੂ ਕਿਤੇ ਨਾ ਕਿਤੇ ਪਰਿਵਾਰ ਦਾ ਇੱਕ ਵੱਡਾ ਨੁਕਸਾਨ ਹੋ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਮਕਾਨ ਦੇ ਵਿੱਚ ਇੱਕ ਵਿਧਵਾ ਔਰਤ ਆਪਣੇ ਪੁੱਤ ਦੇ ਨਾਲ ਰਹਿੰਦੀ ਸੀ ਅਤੇ ਜਿਸ ਦੇ ਅਚਾਨਕ ਹੀ ਛੱਤ ਡਿੱਗ ਗਈ। ਹਾਲਾਂਕਿ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਔਰਤ ਦੁਕਾਨ ਦੇ ਉੱਤੇ ਗਈ ਹੋਈ ਸੀ ਤੇ ਬੇਟਾ ਉਸ ਦਾ ਘਰ ਦੇ ਵਿੱਚ ਇਕੱਲਾ ਸੀ। ਅਚਾਨਕ ਹੀ ਜਦੋਂ ਮਿੱਟੀ ਡਿੱਗਣ ਲੱਗੀ ਤਾਂ ਬੇਟਾ ਭੱਜ ਕੇ ਘਰ ਦੇ ਵਿੱਚੋਂ ਜਿਵੇਂ ਹੀ ਬਾਹਰ ਨਿਕਲਿਆ ਤਾਂ ਸਾਰੀ ਹੀ ਛੱਤ ਬੈੱਡ ਦੇ ਉੱਤੇ ਡਿੱਗ ਜਾਂਦੀ ਹੈ। ਹਾਲਾਂਕਿ ਆਲੇ ਦੁਆਲੇ ਜੋ ਕੀਮਤੀ ਸਮਾਨ ਪਿਆ ਸੀ ਉਹ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਤੇ ਪਰਿਵਾਰ ਦਾ ਵੱਡਾ ਨੁਕਸਾਨ ਹੋਇਆ। ਹਾਲਾਂਕਿ ਇਸ ਮੌਕੇ ਤੇ ਉਸ ਔਰਤ ਨੇ ਸਮਾਜ ਸੇਵੀਆਂ ਦੇ ਕੋਲ ਹੁਣ ਮਦਦ ਦੀ ਗੁਹਾਰ ਲਗਾਈ ਹੈ ਤੇ ਆਲੇ ਦੁਆਲੇ ਤੋਂ ਲੋਕ ਵੀ ਉੱਥੇ ਪਹੁੰਚੇ ਨੇ ਅਤੇ ਅਪੀਲ ਕੀਤੀ ਗਈ ਹੈ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਜਲਦ ਤੋਂ ਜਲਦ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਸ ਪਰਿਵਾਰ ਦੇ ਸਿਰ ਦੇ ਉੱਤੇ ਦੁਬਾਰਾ ਤੋਂ ਛੱਤ ਪਾਈ ਜਾ ਸਕੇ। ਤਾਂ ਮੌਕੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਜਦੋਂ ਇਹ ਛੱਤ ਡਿੱਗੀ ਤਾਂ ਘਰ ਦੇ ਅੰਦਰ ਪਿਆ ਸਾਰਾ ਹੀ ਸਮਾਨ ਟੁੱਟ ਚੁੱਕਾ ਹੈ ਅਤੇ ਹੁਣ ਪਰਿਵਾਰ ਦੇ ਵੱਲੋਂ ਸਮਾਜ ਸੇਵੀਆਂ ਦੇ ਕੋਲ ਮਦਦ ਦੀ ਗੁਹਾਰ ਲਗਾਈ ਗਈ ਹੈ।
2 ਦਿਨ ਹੋ ਗਏ ਸਰ ਮੀਂਹ ਪੈਂਦੇ ਨੂੰ, ਤਾਂ ਕਰਕੇ ਛੱਤ ਪੁਰਾਣੀ ਸੀ, ਡਿੱਗ ਪਈ।
ਸੁਣ ਕੇ ਪਤਾ ਲੱਗਿਆ ਫਿਰ ਕਿੰਨੇ ਕਿੰਨੇ ਕੋ ਡਿੱਗੀ ਹੈ?
9:30 ਵਜੇ ਦਾ ਟਾਈਮ ਸੀ ਸਰ। ਜਵਾਕ ਨੂੰ ਕੱਢਿਆ ਬਾਹਰ, ਮੈਂ ਭੱਜ ਕੇ ਆ ਕੇ ਤੇ ਦੁੱਧ ਲੈਣ ਵੀ ਗਈ ਸੀ ਦੁਕਾਨ ਤੇ, ਆ ਕੇ ਆਈ ਤੇ ਉੱਤੇ ਮਿੱਟੀ ਡਿੱਗੀ ਤੇ ਪਤਾ ਲੱਗਿਆ ਛੱਤ ਡਿੱਗ ਗਈ, ਪੁਰਾਣੀ ਛੱਤ ਸੀ।
ਤੇ ਜਵਾਕ ਨੂੰ ਬਾਹਰ ਕੱਢਿਆ ਤੁਸੀਂ?
ਹਾਂ।
ਜਵਾਕ ਪਹਿਲਾਂ ਵੀ ਆ ਗਿਆ ਸੀ?
ਹਾਂਜੀ।
ਪਹਿਲਾਂ ਜਵਾਕ ਥੋੜਾ ਵੀ
ਅੰਦਰ ਹੀ ਸੀ ਆਗਾ ਜਵਾਕ ਤਾਂ ਬਾਅਦ ਚ।
ਪਹਿਲਾਂ ਬਾਹਰ ਆ ਗਿਆ ਸੀਗਾ?
ਹਾਂ, ਬਾਹਰ ਪਹਿਲਾਂ ਆ ਗਿਆ ਸੀ, ਆਵਾਜ਼ ਮਾਰੇ ਤੋਂ ਮਿੱਟੀ ਡਿੱਗੀ ਪਤਾ ਲੱਗ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਸਮਾਨ ਤਾਂ ਬਹੁਤ ਹੋ ਗਿਆ ਸਰ, ਸਾਰਾ ਸਮਾਨ ਟੁੱਟ ਗਿਆ ਜਦੋਂ। ਬੰਦਾ ਵੀ ਹੈ ਨਹੀਂ ਮੇਰੇ ਤਾਂ ਸਿਰ ਤੇ, 7 ਸਾਲ ਹੋ ਗਏ ਤੇ ਐਕਸੀਡੈਂਟ ਨਾਲ ਮੁੱਕਿਆ ਹੋਇਆ।
ਕੀ ਕੀ ਟੁੱਟ ਗਿਆ ਸਮਾਨ ਅੰਦਰ?
ਸਾਰਾ ਸਾਰਾ ਬੈੱਡ ਬੁੱਡ, ਪੇਟੀ ਪੂਟੀ ਸਾਰਾ ਵੀ, ਜੋ ਟੀਵੀ ਸਾਰਾ, ਡਿਸ਼ ਵਗੈਰਾ ਸਾਰਾ ਕੁਝ ਟੁੱਟ ਗਿਆ ਸਰ।
ਹੁਣ ਕੀ ਮੰਗ ਕਰਦੇ ਹੋ?
ਬਸ ਆਹੀ ਹੈ ਸਰਕਾਰ ਵੱਲੋਂ ਵੀ ਮੇਰਾ ਕਮਰਾ ਪਵਾਇਆ ਜਾਵੇ ਬਸ।
ਇਹ 2 ਦਿਨਾਂ ਤੋਂ ਮੀਂਹ ਪੈ ਰਿਹਾ ਸੀਗਾ। ਇਹ ਮਾਂ ਪੁੱਤ ਹੀ ਹੁੰਦੇ ਆ, ਵਿਧਵਾ ਵਿਚਾਰੀ, 6-7 ਸਾਲ ਹੋ ਗਏ ਇਹਨਾਂ ਦੇ ਘਰ ਵਾਲੇ ਦੀ ਡੈਥ ਹੋਈ ਨੂੰ। ਇਹ ਵਿਚਾਰੀ ਘਰਾਂ 'ਚ ਕੰਮ-ਕੁਮ ਕਰਕੇ ਮਤਲਬ ਆਪਦਾ ਗੁਜ਼ਾਰਾ ਕਰਦੀ ਹੈ। ਤੇ ਮਤਲਬ ਮੀਂਹ ਪੈਂਦਾ ਸੀਗਾ ਤੇ ਇਹਨਾਂ ਦੇ ਛੱਤ ਤੋਂ ਮਿੱਟੀ ਮੁੱਟੀ ਡਿੱਗੀ ਤੇ ਇਹਨਾਂ ਨੂੰ ਕੁਦਰਤੀ ਪਤਾ ਲੱਗ ਗਿਆ, ਜਾਗਦੇ ਸੀਗੇ, ਫਟਾਫਟ ਇਹਨਾਂ ਨੇ ਭੱਜ ਕੇ ਆਪਦੇ ਬੇਟੇ ਨੂੰ ਉਠਾਇਆ, ਮਤਲਬ ਆਪ ਉੱਠੇ, ਬਾਅਦ ਕੇ ਬਾਹਰ ਆ ਗਏ ਤੇ ਮਤਲਬ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਹਿ ਗਿਆ। ਸਮਾਨ ਤਾਂ ਨੁਕਸਾਨ ਹੋ ਹੀ ਗਿਆ, ਤੁਸੀਂ ਦੇਖ ਹੀ ਲਿਆ, ਤੇ ਜਾਨ ਤੋਂ ਮਤਲਬ ਬਚਤ ਰਹੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਮਤਲਬ ਕਿ ਬੈੱਡ ਬੁੱਡ ਸਾਰਾ ਕੁਝ, ਪੱਖੇ ਵਗੈਰਾ ਸਾਰਾ ਕੁਝ, ਜੋ ਵੀ ਸੀ ਸਮਾਨ ਅੰਦਰ ਪਿਆ ਹੁੰਦਾ, ਪੇਟੀ ਪੂਟੀ ਸਾਰਾ ਨੁਕਸਾਨ ਹੈਗਾ। ਕੋਈ ਇੱਕੋ ਹੀ ਕਮਰਾ, ਕੋਈ ਹੋਰ ਤਾਂ ਹੈ ਨਹੀਂ ਇਹਨਾਂ ਦੇ ਜੀ।
ਕੀ ਤੁਸੀਂ ਮੰਗ ਕਰਦੇ ਹੋ, ਕਿਸ ਤਰ੍ਹਾਂ ਸਰਕਾਰ ਤੋਂ?
ਕੋਈ ਵੀ ਸੰਸਥਾ ਹੈਗੀ, ਕਲੱਬ ਹੈ, ਕੋਈ ਵੀ ਆਪਣਾ ਮਦਦ ਕਰਨ ਵਾਲੇ ਮਤਲਬ ਹੈਗੇ ਆ, ਤੇ ਇਹਦੀ ਭੈਣ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਇਹੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ।
ਵਿਧਵਾ ਇਹ ਔਰਤ?
ਇਹ ਵਿਧਵਾ ਔਰਤ ਹੈ ਜੀ, ਹਾਂਜੀ। ਬਠਿੰਡੇ ਦੇ ਐਮਐਲਏ ਸਾਹਿਬ ਨੂੰ ਜਾਂ ਸਰਕਾਰ ਨੂੰ ਵੀ ਕਰਦੇ ਆ ਤੇ ਜੋ ਵੀ ਸੰਸਥਾਵਾਂ ਨੇ ਹੈਲਪ ਕਰਦੀਆਂ ਨੇ, ਉਹ ਇਹਨਾਂ ਦੀ ਮੀਡੀਆ ਰਾਹੀਂ ਵੀਡੀਓ ਦੇਖ ਕੇ ਇਹਨਾਂ ਦੀ ਹੈਲਪ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।